ਹੋ ਪਿੰਡ ਜਨਮ ਸਥਾਨ ਸ਼ਹਿਰ ਖੁੱਤੀ ਪਾਈਆ, ਸਿਰ ਘੁੱਟਦੀ ਜੋ ਪੈਰਾਂ ਵਿੱਚ ਜੁੱਤੀ ਪਾਈਆ। ਤੂੰ ਕਿਉਂ ਪੁੱਛਦੀ ਆ ਕਾਲੇ ਸ਼ੀਸ਼ੇ ਲਾ ਕੇ ਰੱਖਦਾ, ਪੁੱਛਦੀ ਕਿਉਂ ਕਾਲੇ ਸ਼ੀਸ਼ੇ ਲਾ ਕੇ ਰੱਖਦਾ? ਰੀਜ਼ਨ ਆ ਡਰਦੇ ਨੇ ਵੈਰੀ ਅੱਖ ਤੋਂ ਨੱਕਲੋ ਤਾਂ ਮੁੰਡਾ ਸ਼ਰੀਫ ਲੱਗਦਾ। Khauf ਸ਼ੁਰੂ ਹੁੰਦਾ ਗੱਭਰੂ ਦੇ ਡੱਬ ਤੋਂ, ਯਾਰ ਜਾਨਵਰ ਦੇ ਬੰਦੂਕਾਂ ਵਰਗੇ। ਗਲਾਸੀ ਜਿਹੀ ਨਾਲ ਜਿੰਦ ਹਾਰੇ ਚ ਤੋਂ, ਯਾਰ ਜਾਨਵਰ ਦੇ ਬੰਦੂਕਾਂ ਵਰਗੇ। ਗਲਾਸੀ ਜਿਹੀ ਨਾਲ ਜਿੰਦ ਹਾਰੇ ਜੱਟ ਤੋਂ, ਯਾਰ ਜਿੰਦ ਹਾਰੇ ਜੱਟ ਤੋਂ, ਬੰਦੂਕਾਂ ਵਾਲੇ ਜੱਟ ਤੋਂ, ਬੰਦੂਕਾਂ ਵਾਲੇ ਜੱਟ ਤੋਂ, ਜਿੰਦ ਹਾਰੇ ਜੱਟ ਤੋਂ। ਜ਼ਹਿਰ ਜੇ ਬੰਦਿਆਂ ਨੂੰ ਜ਼ਹਿਰ ਲੱਗਦਾ, ਸਾਡੇ ਨਾਲ ਕਿੱਥੇ ਮੱਥਾ ਮੱਥੇ ਫੈਰ ਲੱਗਦਾ। ਘਰੋਂ ਨਿਕਲਾਂ ਤਾਂ ਜ਼ਹਿਰ ਸ਼ੁਰੂ ਹੋ ਜਾਂਦੇ ਆ, ਹੋ ਤਿੰਨ ਕੋਹ ਦੇ ਵੱਲੋਂ ਤੇਰਾ ਸ਼ਹਿਰ ਲੱਗਦਾ। ਕਾਲੀਆਂ ਅੰਡਾਵਰਾਂ 'ਚ ਚਿੱਟੀ ਲਾਸੀ ਬੈਠਾ ਕੇਅਰਲੈਸ ਜੱਟ ਵਿੱਚ ਕਹਿਰ ਲੱਗਦਾ। ਕਿਉਂ ਜੱਟਾਂ ਉੱਤੇ ਪਰਚੇ ਕਰਾਉਣੇ ਗੋਰੀਏ, ਮੈਂ ਵਾਰ ਦੂੰਗਾ ਰੌਂਦ ਜ਼ੁਲਫਾਂ ਦੀ ਲੱਡ ਤੋਂ। ਯਾਰ ਜਾਨਵਰ ਦੇ ਬੰਦੂਕਾਂ ਵਰਗੇ, ਬੰਦੂਕਾਂ ਵਰਗੇ, ਗਲਾਸੀ ਜੀ ਨਾ ਜਿੰਦ ਹਾਰੇ ਜੱਟ ਤੋਂ। ਪਾਣੀਏ ਬੰਦੂਕਾਂ ਵਰਗੇ, ਗਲਾਸੀ ਜੀ ਨਾ ਜਿੰਦ ਹਾਰੇ ਜੱਟ। ਤੋਂ ਸਾਡੇ ਹੈ ਨੀ ਤਕਦੀਰ ਤਕਰਾਰ ਚੱਲਦੀ, ਸਾਡੀ ਅੱਧੀ ਟੋਲੀ ਬਾਹਰ ਤੇ ਫਰਾਰ ਚੱਲਦੀ। ਸੜਕਾਂ ਤੋਂ ਵੱਧ ਖਬਰਾਂ 'ਚ ਰਹਿੰਦੀ ਆ, ਸਾਡੀ ਵੈਰੀਆਂ ਦੀ ਹਿੱਕ ਉੱਤੇ ਕਾਰ ਚੱਲਦੀ। ਮੱਚਰਾਂ 'ਚ ਟੋਬਰਾਂ 'ਚ ਵੈਲੀਆਂ ਤੇ ਸੋਬਰਾਂ 'ਚ, ਜੱਟਾਂ ਦੇ ਦਿਲੋਂ ਸ਼ਹਿਰ ਦੀਆਂ ਚੌਧਰਾਂ 'ਚ, ਫੁੱਲਾਂ ਉੱਤੇ ਖਾਂਡੋ ਨੂੰ ਨਜ਼ਾਰੇ ਦਿਨਾਂ ਪੱਟਦੀ ਆ ਮੋਰਨੀ ਜੱਟਾਂ ਦੇ ਪੱਟ ਤੋਂ। ਯਾਰ ਜਾਨਵਰ ਦੇ ਬੰਦੂਕਾਂ ਵਰਗੇ, ਬੰਦੂਕਾਂ ਵਰਗੇ, ਗਲਾਸੀ ਜੀ ਨਾ ਜਿੰਦ ਹਾਰੇ ਜੱਟ ਤੋਂ। ਯਾਰ ਜਾਨਵਰ ਦੇ ਬੰਦੂਕਾਂ ਵਰਗੇ, ਬੰਦੂਕਾਂ ਵਰਗੇ, ਗਲਾਸੀ ਜੀ ਨਾ ਜਿੰਦ ਹਾਰੇ ਜੱਟ ਤੋਂ, ਹਾਰੇ ਜੱਟ ਤੋਂ, ਬੰਦੂਕਾਂ ਵਰਗੇ, ਗਲਾਸੀ ਜਿਹੀ ਨਾਲ ਜਿੰਦ ਹਾਰੇ ਜੱਟ ਤੋਂ।